ਭਾਜੀ, ਕਈ ਵਾਰੀ ਕੰਪਲੇਂਟ ਕੀਤੀ, ਕਾਰਪੋਰੇਸ਼ਨ ਵਾਲਿਆਂ ਨੂੰ ਗਿਆ, ਹੁਣ ਵੀ ਅੱਜ ਵੀ ਧਰਨਾ ਪਾਇਆ ਸੀ। ਹੁਣ ਦੇਖੋ ਅਗਲੇ ਬੰਦੇ ਕੀ ਕਰਦੇ, ਚੇਅਰਮੈਨ ਸਾਹਿਬ ਕੀ ਕਰਦੇ ਆ। ਉੱਦਾਂ ਤਾਂ ਬੜੀ ਵਾਰੀ ਕੰਪਲੇਂਟ ਪਾਈ ਆ। ਉਹ ਗੱਡੀ ਆਂਦੀ ਸੀਵਰੇਜ ਵਾਲੀ, ਉਹਨੇ ਇੱਕ ਵਾਰੀ ਗੱਡੀ ਖਾਲੀ, ਉਹ ਆਪਣਾ ਪਾਈਪ ਜਿਹਾ ਪਾ ਕੇ ਕੀ ਕਰਦੇ ਆ ਉਹ? ਉਹ ਸਾਰਾ ਮਾਲੀ ਚੱਕ ਲੈਣਾ, ਅਗਲੇ ਦਿਨ ਫਿਰ ਪਾਣੀ ਇਕੱਠਾ ਹੋ ਜਾਣਾ ਇੱਥੇ।
ਮੈਂ ਤਾਂ ਬਥੇਰੀ ਵਾਰੀ ਲੰਘਦਾ ਦਿਹਾੜੀ।
ਖਰਾਬ ਕੁਛ ਹੋਇਆ?
ਉਹ ਆਹ ਹਾਲ ਦੇਖ ਲਓ ਅੱਗੇ ਟਾਪਿਆਂ ਦਾ।
ਯਾਰ, ਤੁਸੀਂ ਗਰਵ ਕਰਿਆ ਕਰੋ, Ludhiana ਸਮਾਰਟ ਸਿਟੀ ਚੋਂ ਤੁਸੀਂ।
ਸਮਾਰਟ ਸਿਟੀ ਹੋਈ ਆ, ਦਿਖਾ ਦਿਓ ਤੁਸੀਂ ਉੱਧਰ ਨੂੰ ਕੈਮਰਾ ਕਰ।
ਦਿਖਾਈ ਰਿਹਾ।
ਸੋਹਣਾ ਕੀ ਲੱਗਦਾ, ਇੱਥੇ ਤਾਂ ਮਾਰਕੀਟ ਵੀ ਸਾਰੀ ਰਾਹੋਂ ਰੋਡ ਦੀ ਫੇਲ ਹੋ ਗਈ। ਇਹ ਰਾਹੋਂ ਰੋਡ ਦਾ ਕੋਈ ਸੁਧਾਰ ਨਹੀਂ ਹੋ ਰਿਹਾ ਹੈਗਾ। ਹੈ ਜੀ, ਸਾਨੂੰ ਨਹੀਂ ਲੱਗਦਾ ਕਿ ਸੁਧਾਰ ਹੋਊਗਾ।
ਇਹ ਸਵਿਮਿੰਗ ਪੂਲ ਬਣਾਏ ਹੋਏ ਨੇ, ਕਿਹਦੀ ਸੁਵਿਧਾ ਵਾਸਤੇ ਬਣਾਏ ਹੋਏ?
ਬਿਮਾਰੀਆਂ ਲੱਗ ਰਹੀਆਂ, ਬਿਮਾਰੀਆਂ ਫੈਲ ਰਹੀਆਂ, ਲੋਕਾਂ ਦੇ ਪੈਰ ਗਲ ਰਹੇ ਹੈ, ਲੋਕਾਂ ਦੀਆਂ ਦੁਕਾਨਦਾਰੀਆਂ ਫੇਲ ਹੋ ਰਹੀਆਂ। ਹਰ ਇਨਸਾਨ ਇੱਥੇ ਜਿਹੜਾ ਵੀ ਰਾਹੋਂ ਰੋਡ ਤੇ ਆਉਂਦਾ ਹੈ, ਕੋਈ ਕਿਸੇ ਦਾ ਰਿਸ਼ਤਾ ਕਰਾਉਣ ਵੀ ਆਉਂਦਾ, ਉਹ ਕਹਿੰਦਾ ਇਹ ਰੋਡ ਤੇ ਆਪਾਂ ਰਿਸ਼ਤਾ ਹੀ ਨਹੀਂ ਕਰਨਾ।
ਕੋਈ ਐਮਐਲਏ, ਕੋਈ ਇੱਥੇ ਦਾ ਕਾਉਂਸਲਰ, ਕੋਈ ਨਹੀਂ ਇੱਥੇ ਕਦੀ ਵੜ ਕੇ ਹੀ ਨਹੀਂ ਦੇਖਿਆ ਹੈਗਾ।
ਕੌਂਸਲਰ ਤਾਂ ਹੁਣ ਰਹੇ ਨਹੀਂ ਗਏ।
ਕੋਈ ਵੀ ਨਹੀਂ ਆਂਦਾ ਹੀ ਨਹੀਂ ਕੋਈ ਵੀ।
ਬਾਰਿਸ਼ ਪੈਣ ਤੋਂ ਪਹਿਲਾਂ ਹੀ ਡੈਂਗਾਂ ਦਾ, ਫੈਕਟਰੀਆਂ ਦਾ ਪਾਣੀ, ਬਾਰਿਸ਼ ਜਦੋਂ ਚਾਰ ਕਿਣੀਆਂ ਡਿੱਗਣਗੀਆਂ ਨਾ, ਉਹ ਪਾਣੀ ਪਹਿਲਾਂ ਹੀ ਛੱਡ ਦੇਣਗੇ। ਬਾਰਿਸ਼ ਦਾ ਬਹਾਨਾ, ਪਾਣੀ ਤਾਂ ਬਾਗੋ ਬਾਗ ਆਉਂਦਾ।
ਤਿੰਨੇ ਪਾਰਟੀਆਂ ਨੇ ਕਾਂਗਰਸ, 13 ਸਾਲ ਹੋ ਗਏ ਟੋਟਲ, ਕਿਸੇ ਨੇ ਕੋਈ ਗੱਲ, ਪੈਸੇ ਖਾਂਦੇ ਆ, ਲੋਕਾਂ ਨੂੰ ਪਾਗਲ ਬਣਾਉਂਦੇ ਆ। ਤੇ ਅਗਲੀ ਵਾਰ ਨੂੰ ਤਾਂ ਇਹਨਾਂ ਦੀ ਜੁੱਤੀਆਂ ਹੀ ਪੈਣੀਆਂ, ਅਗਲੀ ਵਾਰ ਨੂੰ ਕਿਹੜੀ ਇਹਨਾਂ ਨੂੰ ਹਾਰ ਪੈਣੇ ਆ। ਲੋਕਾਂ ਨੂੰ ਪਾਗਲ ਬਣਾਉਂਦੇ ਆ। ਇੱਥੇ ਭਾਜੀ ਪਤਾ ਨਹੀਂ ਕਿੰਨੇ ਮੁੰਡੇ ਮਰ ਗਏ ਹੋਣੇ ਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਤੁਹਾਡਾ ਸਵਾਗਤ ਕਰਦਾ ਹਾਂ Ludhiana ਸਮਾਰਟ ਸਿਟੀ ਦੇ ਵਿੱਚ। ਐਂਟਰੀ ਇੰਨੀ ਸੋਹਣੀ ਹੈ ਤੇ ਆਊਟਿੰਗ ਵੀ ਇੰਨੀ ਸੋਹਣੀ ਹੈ ਕਿ ਤੁਸੀਂ ਇੱਥੇ ਆਓਗੇ ਤਾਂ ਸਮਾਰਟ ਸਿਟੀ ਦੇ ਵਿੱਚ ਆ ਕੇ ਤੁਸੀਂ ਇਹ ਸੋਚੋਗੇ ਕਿ ਸਮਾਰਟ ਸਿਟੀ ਦੇ ਵਿੱਚ ਆਉਣ ਤੋਂ ਬਾਅਦ ਮੈਨੂੰ ਇੰਨਾ ਸੋਹਣਾ ਲੱਗਾ ਕਿ ਸਮਾਰਟ ਸਿਟੀ ਦੇ ਵਿੱਚ ਐਂਟਰੀ ਕਰਨ ਤੋਂ ਬਾਅਦ, ਰਾਹੋਂ ਰੋਡ ਦੀ ਐਂਟਰੀ ਕਰਨ ਤੋਂ ਬਾਅਦ ਸਮਾਰਟ ਸਿਟੀ ਅਸਲੀ ਦੇਖਣ ਨੂੰ ਮਿਲੇਗੀ ਅਤੇ ਤੁਹਾਨੂੰ ਸਵਿਮਿੰਗ ਪੂਲ ਵੀ ਮਿਲੇਗਾ ਅਤੇ ਤੁਹਾਨੂੰ ਹੋਰ ਵੀ ਸੁਵਿਧਾ ਜਿਹੜੀ ਹੈ ਮਿਲ ਜੇਗੀ। ਇਹ ਰਾਹੋਂ ਰੋਡ ਹੈ ਜਿੱਥੇ ਸਵਿਮਿੰਗ ਪੂਲ ਦਾ ਪਾਣੀ ਜਿਹੜਾ ਬਾਹਰ ਆ ਚੁੱਕਾ ਹੋਇਆ ਵਾ, ਸੀਵਰ ਓਵਰਫਲੋ ਹੋ ਚੁੱਕੇ ਹੋਏ ਨੇ। ਦੂਰ ਤੱਕ ਬਾਰਿਸ਼ ਨਹੀਂ ਪਈ ਹੈ, ਬਾਹਰ ਤੱਕ ਜਿਹੜਾ ਹੈਗਾ ਓਵਰਫਲੋ ਕਰਕੇ ਜਿਹੜਾ ਪੂਰਾ ਪੂਰਾ ਪਾਣੀ ਦੋਨਾਂ ਸਾਈਡਾਂ ਤੇ ਭਰ ਚੁੱਕਾ ਹੋਇਆ ਹੈ। ਇਹ Ludhiana ਸਮਾਰਟ ਸਿਟੀ ਹੈ। Welcome to, ਤੁਸੀਂ ਗਰਵ ਕਰੋ, ਤੁਸੀਂ Ludhiana ਸਮਾਰਟ ਸਿਟੀ ਦੇ ਵਿੱਚ ਰਹਿੰਦੇ ਹੋ। ਦੁਕਾਨਦਾਰ ਹੈ ਬਾਈ, ਇੱਧਰ ਆਈਓ। ਕੀ ਨਾਮ ਹੈ ਆਪਣਾ?
ਅਲੀ ਨਾਮ ਹੈ ਜੀ।
ਕਿੰਨੇ ਸਾਲ ਤੋਂ ਰਹਿੰਦੇ ਹੋ ਇੱਥੇ?
ਸਰ, ਮੈਨੂੰ 6 ਸਾਲ ਹੋ ਗਏ ਇਸ ਰੋਡ ਤੇ।
ਸਵਿਮਿੰਗ ਪੂਲ 'ਚ ਨਹਾਉਂਦੇ ਹੁੰਦੇ ਹੋ ਕਦੀ? ਨਹਾਉਂਦੇ ਹੋ?
ਨਹਾਉਂਦੇ।
ਕਿੱਦਾਂ ਦਾ ਲੱਗਦਾ ਪਾਣੀ?
ਬਸ ਰੋਜ਼ ਉਹੀ ਹੈ, ਸਵੇਰੇ ਘਰੋਂ ਨਹਾਈਦਾ, ਬਾਹਰ ਆ ਕੇ ਰੋਡ ਤੇ ਦੂਜੀ ਵਾਰੀ ਨਹਾਈਦਾ ਹੁੰਦਾ। ਇਹ ਕੰਮ।
ਇਹਦੀ ਕੋਈ ਸੂਹ ਨਹੀਂ ਲੈਂਦਾ?
ਭਾਜੀ, ਕਈ ਵਾਰੀ ਕੰਪਲੇਂਟ ਕੀਤੀ, ਕਾਰਪੋਰੇਸ਼ਨ ਵਾਲਿਆਂ ਨੂੰ ਗਿਆ, ਹੁਣ ਵੀ ਅੱਜ ਵੀ ਧਰਨਾ ਪਾਇਆ ਸੀ। ਹੁਣ ਦੇਖੋ ਅਗਲੇ ਬੰਦੇ ਕੀ ਕਰਦੇ, ਚੇਅਰਮੈਨ ਸਾਹਿਬ ਕੀ ਕਰਦੇ ਆ। ਉੱਦਾਂ ਤਾਂ ਬੜੀ ਵਾਰੀ ਕੰਪਲੇਂਟ ਪਾਈ ਆ। ਉਹ ਗੱਡੀ ਆਂਦੀ ਸੀਵਰੇਜ ਵਾਲੀ, ਉਹਨੇ ਇੱਕ ਵਾਰੀ ਗੱਡੀ ਖਾਲੀ, ਉਹ ਆਪਣਾ ਪਾਈਪ ਜਿਹਾ ਪਾ ਕੇ ਕੀ ਕਰਦੇ ਆ ਉਹ? ਉਹ ਸਾਰਾ ਮਾਲੀ ਚੱਕ ਲੈਣਾ, ਅਗਲੇ ਦਿਨ ਫਿਰ ਪਾਣੀ ਇਕੱਠਾ ਹੋ ਜਾਣਾ ਇੱਥੇ, ਫਿਰ ਇਕੱਠਾ ਹੋ ਜਾਣਾ।
ਕਿੰਨੀ ਵਾਰੀ ਲੰਘੇ ਹੋ ਰੋਡ ਤੋਂ?
ਉਹ ਵਿਸ਼ਾਲ ਭਾਈ, ਮੈਂ ਨਹੀਂ ਦੱਸਣਾ ਯਾਰ ਕੁਛ।
ਕਿੰਨੀ ਵਾਰੀ ਲੰਘੇ ਹੋ? ਕਿੰਨੀ ਵਾਰੀ ਲੰਘਦਾ?
ਮੈਂ ਨਹੀਂ, ਮੈਂ ਤਾਂ ਬਥੇਰੀ ਵਾਰੀ ਲੰਘਦਾ ਦਿਹਾੜੀ 'ਚ।
ਕਿੰਨੀ ਵਾਰੀ ਲੰਘਦਾ? ਖਰਾਬ ਕੁਛ ਹੋਇਆ ਮੋਟਰਸਾਈਕਲ ਇੱਥੇ?
ਉਹ ਆਹ ਹਾਲ ਦੇਖ ਲਓ ਅੱਗੇ ਟਾਪਿਆਂ ਦਾ।
ਯਾਰ ਤੁਸੀਂ ਗਰਵ ਕਰਿਆ ਕਰੋ, Ludhiana ਸਮਾਰਟ ਸਿਟੀ ਚੋਂ ਤੁਸੀਂ।
ਸਮਾਰਟ ਸਿਟੀ ਹੋਈ ਆ, ਦਿਖਾ ਦਿਓ ਤੁਸੀਂ ਉਧਰ ਨੂੰ ਕੈਮਰਾ ਕਰਕੇ।
ਮੈਂ ਦਿਖਾਈ ਰਿਹਾ, ਸਮਾਰਟ ਸਿਟੀ ਹੈ Ludhiana. ਬਜ਼ੁਰਗ ਵੀ ਹੈਗੇ ਨੇ ਨਾਲ, ਗੱਲ ਕਰਦੇ ਆ। ਕਿੰਨਾ ਸੋਹਣਾ ਲੱਗਦਾ ਇੱਥੇ ਆਂਦੇ ਹੋਏ?
ਸੋਹਣਾ ਕੀ ਲੱਗਦਾ, ਇੱਥੇ ਤਾਂ ਮਾਰਕੀਟ ਵੀ ਸਾਰੀ ਰਾਹੋਂ ਰੋਡ ਦੀ ਫੇਲ ਹੋ ਗਈ। ਇਹ ਰਾਹੋਂ ਰੋਡ ਦਾ ਕੋਈ ਸੁਧਾਰ ਨਹੀਂ ਹੋ ਰਿਹਾ ਹੈਗਾ।
ਹੋਣਾ ਹੈ, ਹੋਏਗਾ ਲੱਗਦਾ ਹੋਏਗਾ।
ਹੈ ਜੀ, ਸਾਨੂੰ ਨਹੀਂ ਲੱਗਦਾ ਕਿ ਸੁਧਾਰ ਹੋਊਗਾ।
ਤੇ ਸਵਿਮਿੰਗ ਪੂਲ ਬਣਾਏ ਹੋਏ ਨੇ, ਕਿਹਦੀ ਸੁਵਿਧਾ ਵਾਸਤੇ ਬਣਾਏ ਹੋਏ ਨੇ?
ਇਹ ਤਾਂ ਸੁਵਿਧਾ ਸੰਗਤ ਦੀ ਸੁਵਿਧਾ ਲਈ ਹੈ ਸਾਰਾ ਕੁਝ ਬਣਿਆ ਹੋਇਆ।
ਤੁਸੀਂ ਆਓ, ਗੰਦੇ ਹੋ ਕੇ ਜਾਓ, ਇੱਥੇ ਨਿਕਾਸੀ ਕੋਈ ਨਹੀਂ ਹੈ।
ਦੇਖੋ, ਬਿਮਾਰੀਆਂ ਲੱਗ ਰਹੀਆਂ, ਬਿਮਾਰੀਆਂ ਫੈਲ ਰਹੀਆਂ, ਲੋਕਾਂ ਦੇ ਪੈਰ ਗਲ ਰਹੇ ਹੈ, ਲੋਕਾਂ ਦੀਆਂ ਦੁਕਾਨਦਾਰੀਆਂ ਫੇਲ ਹੋ ਰਹੀਆਂ। ਹਰ ਇਨਸਾਨ ਇੱਥੇ ਜਿਹੜਾ ਵੀ ਰਾਹੋਂ ਰੋਡ ਤੇ ਆਉਂਦਾ ਹੈ, ਕੋਈ ਕਿਸੇ ਦਾ ਰਿਸ਼ਤਾ ਕਰਾਉਣ ਵੀ ਆਉਂਦਾ, ਉਹ ਕਹਿੰਦਾ ਇਹ ਰੋਡ ਤੇ ਆਪਾਂ ਰਿਸ਼ਤਾ ਹੀ ਨਹੀਂ ਕਰਨਾ। ਇੱਥੇ ਤੱਕ ਤਾਂ ਲੋਕਾਂ ਦੀ ਇਨਸਾਨੀਅਤ ਗਾਇਬ ਹੋ ਗਈ।
ਇਹ ਅਫਸਰ ਕਿੱਥੇ ਨੇ ਜਿਹੜੇ ਵੱਡੀ ਵੱਡੀ ਸੈਲਰੀਆਂ ਲੈਂਦੇ ਨੇ?
ਕੋਈ ਅਫਸਰ ਨਹੀਂ ਇੱਥੇ ਆ ਕੇ ਦੇਖ ਰਿਹਾ, ਕੋਈ ਲੀਡਰ ਨਹੀਂ ਆ ਕੇ ਦੇਖ ਰਿਹਾ। MLA ਸਾਹਿਬ ਨੇ ਇੱਕ ਦੋ ਗੇੜੇ ਮਾਰੇ ਆ, ਦੇਖੇ ਆ, ਨੱਠ ਭੱਜ ਕਰ ਰਹੇ ਆ, ਪਰ ਬਣ ਪਤਾ ਨਹੀਂ ਕਿਉਂ ਨਹੀਂ ਕੁਛ ਰਿਹਾ।
ਕਿਉਂ, ਵਜ੍ਹਾ ਕੀ ਹੋ ਸਕਦੀ ਹੈ?
ਪਤਾ ਨਹੀਂ ਕੁਛ ਨਹੀਂ, ਸਾਨੂੰ ਤਾਂ ਕੋਈ ਸਮਝ ਨਹੀਂ ਆ ਰਹੀ। ਸਾਨੂੰ ਤਾਂ ਰੋਜ਼ ਸਾਨੂੰ ਇਹ ਲੱਗਦਾ ਹੈ ਨਹੀਂ ਵੈਸੇ, ਜਿਵੇਂ ਕਿ ਲੀਡਰ ਵੀ ਜ਼ੋਰ ਲਾ ਰਹੇ ਹੈ।
ਤੁਹਾਨੂੰ ਲੱਗਦਾ ਵਿਕਾਸ ਹੋਊਗਾ ਦਾ?
ਦੇਖੋ ਮਾਲਕ ਜੇ ਸੁਣ ਲਵੇ। MLA ਸਾਹਿਬ ਨੇ ਜ਼ਰੂਰ ਇਸ ਗੱਲ ਨੂੰ ਕਿਹਾ ਕਿ ਆਪਾਂ ਇਹਨੂੰ ਠੀਕ ਕਰਾ ਰਹੇ ਹਾਂ, ਆਪਾਂ ਜਲਦ ਤੋਂ ਜਲਦ ਜਿਹੜਾ ਪਾਣੀ ਇਹ ਖਤਮ ਕਰਾਵਾਂਗੇ। ਅੱਜ ਵੀ ਇੱਥੇ ਧਰਨਾ ਲੱਗਿਆ ਸੀਗਾ, ਸਾਰੇ ਹੀ ਇਹ ਵਾਅਦਾ ਕਰਕੇ ਗਏ ਹੈ ਕਿ ਆਪਾਂ 4 ਦਿਨ ਦੇ ਵਿੱਚ ਬਿਲਕੁਲ ਸਹੀ ਕਰਾਵਾਂਗੇ। ਤੁਸੀਂ ਅੱਗੇ ਜਾ ਕੇ ਦੇਖੋ, ਐਡੀ ਵੱਡੀ ਗੰਦਗੀ ਹੈ, ਖੜਨ ਨੂੰ ਦਿਲ ਨਹੀਂ ਕਰਦਾ ਕਿਸੇ।
ਬਾਰਿਸ਼ ਪਈ ਨਹੀਂ ਤੇ ਪਾਣੀ ਕਿੱਥੋਂ ਆ ਗਿਆ?
ਬਾਰਿਸ਼ ਪੈਣ ਤੋਂ ਪਹਿਲਾਂ ਹੀ ਡੈਂਗਾਂ ਦਾ, ਫੈਕਟਰੀਆਂ ਦਾ ਪਾਣੀ, ਬਾਰਿਸ਼ ਜਦੋਂ ਚਾਰ ਕਿਣੀਆਂ ਡਿੱਗਣਗੀਆਂ ਨਾ, ਉਹ ਪਾਣੀ ਪਹਿਲਾਂ ਹੀ ਛੱਡ ਦੇਣਗੇ।
ਅੱਛਾ,
ਬਾਰਿਸ਼ ਦਾ ਬਹਾਨਾ, ਪਾਣੀ ਦਾ ਬਾਗੋ ਬਾਗ ਆਉਂਦਾ।
ਮਤਲਬ ਪ੍ਰਾਊਡ ਹੁੰਦਾ ਆਪਾਂ ਨੂੰ ਕਿ ਆਪਾਂ Ludhiana ਸਮਾਰਟ ਸਿਟੀ 'ਚ ਆ।
ਬਿਲਕੁਲ, ਹਾਂ, ਬਿਲਕੁਲ ਬਿਲਕੁਲ। ਇਹ ਦੇਖੋਗੇ ਤੁਸੀਂ ਇੱਥੇ ਕੀ ਹਾਲ ਹੈ। ਇਸ ਕਰਕੇ ਆਪਾਂ ਇਹ ਮੈਸੇਜ ਦੇਣਾ ਚਾਹਦੇ ਹਾਂ ਕਿ ਜਿਹੜੇ ਸਾਡੇ ਲੀਡਰ ਹੈ, ਆਪਣੀ ਇਨਸਾਨੀਅਤ ਨੂੰ ਮੁੱਖ ਰੱਖਦੇ ਹੋਏ, ਮਾਲਕ ਦੇ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਕੰਮ ਜ਼ਰੂਰ ਕਰਨ।
ਬਿਲਕੁਲ। ਇੱਕ ਹੋਰ ਬਜ਼ੁਰਗ ਨੇ ਸਾਡੇ ਨਾਲ, ਅੱਗੇ ਕਰ ਲਓ ਥੋੜਾ ਮੋਟਰਸਾਈਕਲ, ਮੈਂ ਕਿਹਾ ਰੋਡ ਹੈਗੀ ਨਾ ਚਲਦੀ ਹੋਈ। ਮੈਨੂੰ ਤਾਂ ਆਹ ਦੱਸੋ ਪਹਿਲੀ ਤਾਂ ਗੱਲ, ਕਿੰਨਾ ਸੋਹਣਾ ਲੱਗਦਾ ਤੁਹਾਨੂੰ ਇੱਥੇ ਆਂਦੇ ਹੋਏ?
ਬਹੁਤ ਬੁਰਾ ਲੱਗਦਾ ਜੀ, ਬਹੁਤ ਜ਼ਿਆਦਾ ਬੁਰਾ।
ਇੱਥੇ ਲੀਡਰ ਨਹੀਂ ਲੰਘਦੇ ਕੋਈ?
ਲੀਡਰ ਲੰਘਦੇ ਹੋਣਗੇ, ਪਰ ਆਪਣੇ ਜਿਵੇਂ ਗੱਡੀਆਂ 'ਚ ਲੰਘਦੇ ਆ, ਪਤਾ ਨਹੀਂ ਲੱਗਦਾ ਹੈਗਾ। ਕੋਈ MLA, ਕੋਈ ਇੱਥੇ ਦਾ ਕੌਂਸਲਰ, ਕੋਈ ਨਹੀਂ ਇੱਥੇ ਕਦੀ ਵੜ ਕੇ ਹੀ ਨਹੀਂ ਦੇਖਿਆ ਹੈਗਾ ਕਿ ਕੋਈ ਵੀ ਨਹੀਂ ਆਉਂਦਾ ਹੀ ਨਹੀਂ ਕੋਈ ਵੀ।
ਕੌਂਸਲਰ ਤਾਂ ਹੁਣ ਰਹੇ ਨਹੀਂਗੇ, ਪ੍ਰਧਾਨ ਵੀ ਨਹੀਂ ਆਂਦਾ।
ਨਹੀਂ, ਕੋਈ ਨਹੀਂ ਜਾਂਦਾ ਜੀ।
ਤੇ ਤੁਹਾਨੂੰ ਫਿਰ ਕਿਉਂ ਇੱਥੇ ਬਿਠਾ ਦਿੱਤਾ ਜਿੱਥੇ ਡੇਂਗੂ, ਮਲੇਰੀਆ, ਟਾਈਫਾਈਡ, ਚਿਕਨਗੁਨੀਆ ਵਰਗੀ ਬਿਮਾਰੀਆਂ ਜਿਹੜੀਆਂ ਇੱਥੋਂ ਹੋਣਗੀਆਂ?
ਸਾਡੇ ਵੱਡੇ ਵੱਡੇ ਲੀਡਰਾਂ ਦੇ ਕਾਰੇ ਆ ਜੀ, ਜਿਹੜੇ ਵੱਡੇ ਵੱਡੇ ਸੁਪਨੇ ਦਿਖਾ ਕੇ ਅਗਲਿਆਂ ਨੂੰ ਕਹਿ ਦਿੰਦੇ ਜੀ ਆਹ ਇਹ ਉਹ, ਉੱਥੇ ਬੈਠੋ, ਆਹ ਕਰੋ।
ਤੇ ਤੁਹਾਨੂੰ ਲੱਗਦਾ ਨਹੀਂ ਉਹ ਸਮਾਰਟ ਸਿਟੀ ਦੇ ਬੋਰਡ ਉਤਾਰ ਦੇਣੇ ਚਾਹੀਦੇ ਜਿਹੜੇ ਚੌਂਕਾਂ 'ਚ ਲਾਏ ਨੇ?
ਬਿਲਕੁਲ ਜੀ, ਬਿਲਕੁਲ ਲਾ ਦੇਣੇ ਚਾਹੀਦੇ ਆ। ਇਹੋ ਜਿਹੇ ਬੰਦਿਆਂ ਨੂੰ ਤਾਂ ਅੱਗੇ ਤੋਂ ਮੂੰਹ ਤੱਕ ਨਹੀਂ ਲਾਉਣਾ ਚਾਹੀਦਾ ਵੀ ਵੋਟਾਂ ਮੰਗਣ ਆਉਣ ਜਦੋਂ ਇਹਨਾਂ ਦੇ ਛਿੱਤਰ ਪੈਣੇ ਚਾਹੀਦੇ ਆ।
ਅੱਜ ਫੈਸਲਾ ਕੀ ਹੋਇਆ ਫਿਰ?
ਤਾਂ ਨਹੀਂ ਅੱਜ ਆਪਾਂ ਨਹੀਂ ਸੀ ਇੱਥੇ ਹੈਗੇ।
ਫੈਸਲਾ ਕੀ ਹੋਇਆ ਫਿਰ ਅੱਜ?
ਫੈਸਲਾ ਜਿਵੇਂ ਦੱਸਿਆ ਜਾ ਰਿਹਾ ਕਿ 4 ਦਿਨ ਦੇ ਵਿੱਚ ਇਹ ਅਸੀਂ ਸਾਰਾ ਪਾਣੀ ਇਹਦਾ ਠੀਕ ਕੀਤਾ ਜਾਊਗਾ। 4 ਦਿਨ ਦੇ ਵਿੱਚ ਵਿੱਚ ਇੱਥੇ ਕੋਈ ਪਾਣੀ ਨਹੀਂ ਨਜ਼ਰ ਆਊਗਾ। ਬਾਰਿਸ਼ ਪਾਊਗੀ, 1 ਘੰਟੇ ਬਾਅਦ ਪਾਣੀ ਖਤਮ ਹੋ ਜਾਊਗਾ। ਇਹ ਅਫਸਰ ਇੱਥੇ ਸੰਗਤ ਨਾਲ ਵਾਅਦਾ ਕਰਕੇ ਗਏ, ਸਾਨੂੰ ਵੀ ਪਤਾ ਲੱਗਿਆ।
ਅੱਛਾ।
ਅਸੀਂ ਧਰਨੇ ਤੇ ਨਹੀਂ ਆਏ, ਸਾਨੂੰ ਇਹ ਪਤਾ ਲੱਗਿਆ ਕਿ ਅਫਸਰਾਂ ਨੇ ਵਾਅਦਾ ਕੀਤਾ।
ਬਿਲਕੁਲ ਬਾਈ, ਤੇਰੇ ਪੈਰ ਗਲ ਜਾਣੇ ਨੇ, ਇੰਨਾ ਗੰਦਾ ਪਾਣੀ ਹੈ, ਤੂੰ ਪੈਰ ਬੜੇ ਵਧੀਆ ਤਰੀਕੇ ਨਾਲ ਲੈ ਕੇ ਬੈਠਾ, ਇਹ ਸਾਫ਼ ਪਾਣੀ ਸਮਝ ਰਿਹਾ ਤੂੰ?
ਇਹ ਤਾਂ ਭਾਜੀ ਆਦਤ ਪੈ ਗਈ ਵੀ ਨਾ ਹੁਣ ਇਸ ਰੋਡ ਤੇ ਲੰਘਣ ਦੀ।
ਆਦਤ ਪੈ ਗਈ ਆ।
ਸਭ ਦੇਖੋ, ਅਕਾਲੀਆਂ ਦਾ ਕਾਂਗਰਸ ਆਇਆ, MLA ਆਇਆ 5 ਸਾਲ, ਕਾਂਗਰਸ ਦਾ ਆਇਆ, ਠੀਕ ਹੈ, ਆਮ ਆਦਮੀ, ਤਿੰਨੇ ਪਾਰਟੀਆਂ ਨੇ ਕਾਂਗਰਸ, 13 ਸਾਲ ਹੋ ਗਏ ਟੋਟਲ, ਕਿਸੇ ਨੇ ਕੋਈ ਗੱਲ, ਪੈਸੇ ਖਾਂਦੇ ਆ, ਲੋਕਾਂ ਨੂੰ ਪਾਗਲ ਬਣਾਉਂਦੇ ਆ। ਤੇ ਅਗਲੀ ਵਾਰ ਨੂੰ ਤਾਂ ਇਹਨਾਂ ਦੀ ਜੁੱਤੀਆਂ ਹੀ ਪੈਣੀਆਂ, ਅਗਲੀ ਵਾਰ ਨੂੰ ਕਿਹੜੀ ਇਹਨਾਂ ਨੂੰ ਹਾਰ ਪੈਣੇ ਆ? ਲੋਕਾਂ ਨੂੰ ਪਾਗਲ ਬਣਾਉਂਦੇ ਆ। ਇੱਥੇ ਭਾਜੀ ਪਤਾ ਨਹੀਂ ਕਿੰਨੇ ਮੁੰਡੇ ਮਰ ਗਏ ਹੋਣੇ ਆ, ਕਿੰਨੇ ਹੀ ਮਰ ਗਏ। ਇਹ ਲੋਕਾਂ ਨੂੰ ਪਾਗਲ ਬਣਾਉਂਦੇ ਆ। ਇਹਨਾਂ ਨੇ ਸੋਚਿਆ ਕਿ ਇੱਥੇ ਮਤਲਬ ਕਿ ਲੇਬਰ ਕਲਾਸ ਲੋਕ ਰਹਿੰਦੇ ਆ। ਮਤਲਬ ਤੁਸੀਂ ਸ਼ਹਿਰ 'ਚ ਜਾਓ, ਹੋਰ ਸਾਈਡ ਦੇ ਇੱਧਰ ਜਾਓ, ਕੀ ਕਹਿੰਦੇ ਆ, ਕੋਚਰ ਮਾਰਕੀਟ ਇੱਧਰਲੀ ਸਾਈਡ ਕਿੰਨੇ ਵਧੀਆ ਰੋਡ ਹੈ ਉੱਧਰ।
ਲੇਕਿਨ ਇਹ ਰੋਡ ਤੋਂ ਹੀ ਜਲੰਧਰ ਜਾਇਆ ਜਾਂਦਾ ਵਾ।
ਸਾਰਾ ਲੁਧਿਆਣੇ ਦਾ ਸਾਰਾ ਬਿਜ਼ਨਸ ਇੱਥੇ ਚੱਲਦਾ, ਹੌਜਰੀ ਦਾ ਸਾਰਾ ਬਿਜ਼ਨਸ ਇੱਥੋਂ।
ਹਾਂ ਕਲੋਨੀਆਂ ਅੱਗੇ ਕੱਟੀਆਂ ਹੋਈਆਂ ਨੇ,
ਹਾਂ, ਕਲੋਨੀਆਂ ਇੱਥੇ ਬਸ ਆਪਣੇ ਇੱਧਰ ਸਾਰਾ ਲੁਧਿਆਣੇ ਦਾ ਮੇਨ ਬਿਜ਼ਨਸ ਏਰੀਆ ਇਹ ਆ।
ਹੱਬ ਹੈ।
ਇਹ ਹਾਂ ਹੱਬ ਹੈ, ਜਿੱਥੋਂ Ludhiana ਗਰੋਥ ਕਰਦਾ, ਉਹੀ ਘਟੀਆ ਬਣਾਇਆ ਵਾ ਇਹਨਾਂ ਨੇ।
ਬਿਲਕੁਲ ਪ੍ਰਾਊਡ ਕਰੋ ਕਿ ਤੁਸੀਂ ਸਮਾਰਟ ਸਿਟੀ Ludhiana ਦੇ ਵਿੱਚੋਂ। ਇਹ ਗੌਰ ਕਰੋ ਤੇ ਸੁਣੋ, ਇਹ ਸਮਾਰਟ ਸਿਟੀ ਦੀ ਉਹ ਤਸਵੀਰਾਂ ਨੇ ਜੋ ਤਸਵੀਰਾਂ ਰਾਹੋਂ ਰੋਡ ਦੀਆਂ ਨੇ। ਇਹ ਰਾਹੋਂ ਰੋਡ ਦੇ ਉੱਤੇ ਕਈ ਵਿਧਾਇਕ ਆਏ, ਕਈ ਚਲੇ ਗਏ, ਕਈ ਆਣੇ ਨੇ, ਕਈ ਜਾਣੇ ਨੇ, ਲੇਕਿਨ ਇਸ ਰੋਡ ਦਾ ਸਿਲਸਿਲਾ ਤੇ ਉਹਦਾ ਤਿਉ ਹੀ ਹੈ। ਬਾਰਿਸ਼ ਕੋਈ ਨਹੀਂ ਪਈ, ਕਿੰਨਾ ਗੰਦਲਾ ਪਾਣੀ ਇੱਥੇ ਇੱਦਾਂ ਜਾ ਰਿਹਾ ਜਿੱਦਾਂ ਬੜੀ ਤੇਜ਼ ਬਾਰਿਸ਼ ਆਈ ਹੋਵੇ ਤਾਂ ਸਾਈਡ ਤੋਂ ਲੰਘਦਾ ਹੋਇਆ ਪਾਣੀ। ਪਾਣੀ ਆਪਣਾ ਰਾਹ ਲੱਭਦਾ ਪਿਆ, ਮੈਂ ਜਾਵਾਂ ਤਾਂ ਜਾਵਾਂ ਕਿੱਧਰ? ਬਾਈ, ਦੁਕਾਨਦਾਰੀ ਚੱਲਦੀ ਹੈ ਨਹੀਂ? ਇਹ ਤਸਵੀਰ ਹੈ ਜੋ ਦਿਖਾਈ ਜਾ ਰਹੀ ਹੈ। ਹੁਣ ਦੇਖਦੇ ਆ ਕਿ ਪ੍ਰਸ਼ਾਸਨ ਨੇ 4 ਦਿਨ ਦਾ ਸਮਾਂ ਤਾਂ ਮੰਗ ਲਿਆ ਤੇ ਇਸ ਸਮੇਂ ਤੋਂ ਬਾਅਦ Ludhiana ਅਸਲੀ ਸਮਾਰਟ ਸਿਟੀ ਬਣੇਗਾ ਕਿ ਨਹੀਂ ਬਣੇਗਾ। ਕਿ ਅਗਰ Ludhiana ਸਮਾਰਟ ਸਿਟੀ ਨਹੀਂ ਬਣ ਪਾਉਂਦਾ ਤੇ ਉਹ ਸਮਾਰਟ ਸਿਟੀ ਦੇ ਦਾਅਵੇ ਕਰਨ ਵਾਲੇ ਬੋਰਡ ਜ਼ਰੂਰ ਉਤਾਰ ਦਿਓ, ਕਿਉਂਕਿ ਨਾ ਦਾਗ ਲਗਾਓ ਲੁਧਿਆਣੇ ਨੂੰ ਕਿ ਸਮਾਰਟ ਸਿਟੀ Ludhiana 'ਚ ਤੁਹਾਡਾ ਸਵਾਗਤ ਹੈ। ਵਧੀਆ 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 ਅੱਖਰਾਂ ਲਿਖਿਆ ਹੁੰਦਾ ਬੋਲਡ ਅੱਖਰਾਂ ਦੇ ਵਿੱਚ, ਲਵ Ludhiana. ਲੁਧਿਆਣੇ ਨੂੰ ਪਿਆਰ ਕਰਨ ਵਾਲੇ ਤਾਂ ਬਥੇਰੇ ਨੇ, ਲੇਕਿਨ ਲੁਧਿਆਣੇ ਨੂੰ ਚਾਹਣ ਵਾਲੇ ਨਹੀਂ ਹੈਗੇ ਨੇ, ਕਿਉਂਕਿ ਅਗਰ ਲੁਧਿਆਣੇ ਨੂੰ ਚਾਹਣ ਵਾਲੇ ਲੋਕ ਹੋਣਗੇ, ਅਫਸਰ ਹੋਣਗੇ, ਤਾਂ Ludhiana ਸਹੀ ਗੱਲ 'ਚ ਸਮਾਰਟ ਸਿਟੀ ਬਣ ਸਕਦਾ ਵੈ। ਜੁੜੇ ਰਹੋ Ludhiana Live ਦੇ ਨਾਲ। Ludhiana ਤੋਂ ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.